ਉਹ ਕਿਵੇਂ ਆ ਜਿੰਦਰ?
ਠੀਕ ਆ ਕਾਸ਼।
ਯਾਰ ਘਰੇ ਨਾ ਬਾਲਣ ਮੁੱਕਿਆ ਪਿਆ, ਬੁੜੀਆਂ ਮੈਨੂੰ ਆਂਹਦੀਆਂ ਬਾਲਣ ਲਿਆ ਕੇ ਦੇ। ਮੈਂ ਯਾਰ ਹੁਣ ਮੁੱਲ ਕਿੱਧਰ ਲਿਆ ਕੇ ਦੂੰ? ਆਪਣੇ ਨਾ ਮੱਥੇ ਤੇ ਨਿੰਮ ਜਿਹੀ ਖੜੀ ਆ ਯਾਰ, ਉਹੀ ਛਾਂਗ ਲੈਂਦੇ ਆ। ਛੰਗਾ ਦੇਗਾ ਯਾਰ ਮੇਰੇ ਨਾਲ ਬਾਈ ਬਣ ਕੇ?
ਕਾਸ਼, ਮੇਰੇ ਕੋਲ ਤਾਂ ਟਾਈਮ ਨਹੀਂ ਲੱਗਣਾ ਯਾਰ, ਮੈਂ ਕਣਕ ਨੂੰ ਪਾਣੀ ਲਾਉਣਾ ਯਾਰ।
ਉਹ ਯਾਰ ਹਜੇ ਤਾਂ ਮੋਟਰ ਜਿੰਦਰ 4 ਘੰਟਿਆਂ ਨੂੰ ਆਉਣੀ ਆ ਯਾਰ, ਬੰਨ੍ਹ ਮੂੰਹੇ ਕਰ ਲੈਨੇ, ਮੁੜ ਕੇ ਗੇੜਾ ਹੀ ਮਾਰਨਾ ਯਾਰ, ਛੱਡ ਜਾਂਗੇ ਪਾਣੀ।
ਉਹ ਮੈਂ ਖਾਲਾ ਵੀ ਤਕੜਾ ਕਰਨਾ।
ਉਹ ਯਾਰ ਮਰਜ਼ੀ ਆ ਯਾਰ ਤੇਰੀ ਬਈ। ਜੇ ਹੁਣ ਮੈਂ ਤੈਨੂੰ ਇਹੀ ਕਹਿੰਦਾ ਵੀ ਆਪਾਂ ਆ ਜਾ ਪੈਗ ਲਾਉਣ ਚੱਲਦੇ ਆ, ਕੋਈ ਕਰਦੇ ਆ ਸ਼ੂ ਸ਼ਾਪ, ਤੂੰ ਗੋਲੀ ਵਾਂਗੂ ਆਉਣਾ ਹੁੰਦਾ ਅੱਗੇ ਯਾਰ। ਕੰਮ ਵੇਲੇ ਯਾਰ ਤੁਹਾਨੂੰ ਮੌਤ ਪੈ ਜਾਂਦੀ ਆ, ਤੁਸੀਂ ਆਖੇ ਨਹੀਂ ਲੱਗਦੇ ਯਾਰ।
ਉਹ ਟਾਈਮ ਨਹੀਂ ਸਹੀ ਮਿਲਿਆ ਯਾਰ।
ਕੋਈ ਗੱਲ ਨਹੀਂ ਯਾਰ ਬਾਈ। ਕਿਵੇਂ ਆ ਧੀਰੇ?
ਠੀਕ ਹੈ।
ਹੋਰ?
ਵਧੀਆ। ਓਏ ਮੂੰਹ ਜਿਹਾ ਉੱਡਿਆ ਪਿਆ, ਮੱਖੀ ਨਹੀਂ ਉੱਡਦੀ ਲੱਗਦੀ, ਕੀ ਹੋ ਗਿਆ ਏ?
ਕਾਹਦਾ ਯਾਰ ਧੀਰੇ, ਘਰੇ ਨਾ ਬਾਲਣ ਜਿਹਾ ਮੁੱਕਿਆ ਪਿਆ ਸੀ, ਨਿੰਮ ਜਿਹੀ ਛਾਂਗਣੀ ਸੀਗੀ ਯਾਰ, ਆਪਣੇ ਬਾਰ ਦੇ ਮੱਥੇ ਹੀ ਖੜੀ ਸੀ। ਕੋਈ ਪੁੱਤਾਂ ਦਾ ਬੰਦਾ ਹੀ ਨਹੀਂ ਮਿਲਦਾ ਯਾਰ। ਜਿੰਦਰ ਨੂੰ ਪੁੱਛਿਆ, ਉਹ ਵੀ ਕਹਿੰਦਾ ਮੈਂ ਪਾਣੀ ਲਾਉਣਾ, ਉਹਨੇ ਵੀ ਜਵਾਬ ਜਿਹਾ ਦੇਤਾ ਯਾਰ।
ਓ ਯਾਰ ਰੁੱਤ 'ਚ ਨਹੀਂ ਬੰਦਾ ਮਿਲਦਾਗਾ, ਜੇ ਮਿਲਿਆ ਵੀ ਬਈ ਇਹ ਰਿਸਕੀ ਕੰਮ ਹੁੰਦਾ, ਅਗਲਾ ਡੱਕਵੇਂ ਪੈਸੇ ਲਊਗਾ। ਕੰਮ ਵੈਸੇ ਡੱਕਾ ਵੀ ਨਹੀਂ ਹੁੰਦਾਗਾ। ਕਿੰਨਾ ਕੰਮ ਆ ਯਾਰ ਇਹ, ਲਾ ਕੇ ਕੁਹਾੜੀ ਨੂੰ ਗ੍ਰਾਈਂਡਰ ਆ, ਮਾਰਾਂਗੇ ਚਾਰ ਇਧਰੋਂ ਤੇ ਚਾਰ ਉਧਰੋਂ, ਧਾੜ ਦੇਣੇ ਮਾਰਾਂਗੇ ਡੇਗ ਤੇਰੀ, ਭੋਰਾ ਭੋਰਾ ਬਰੀਕ ਬਰੀਕ ਡਾਹਣੀ ਛਾਂਗ ਦੂੰਗਾ ਮੈਂ। ਉਹ ਮੈਂ ਤਾਂ ਸਫੈਦਿਆਂ ਦੀ ਟੀਸੀ ਤੇ ਚੜ੍ਹ ਜਾਨਾ ਯਾਰ, ਮੈਂ ਤਾਂ ਨੇ ਧੜਕ ਬੰਦਾ ਹੀ ਆ। ਉਹ ਯਾਰ ਜਿਹੜੇ ਪੈਸੇ ਛਾਂਗਾ ਛਗਾਈ ਵਾਲੇ ਨੂੰ ਦੇਂਗਾ, ਉਸੇ ਪੈਸੇ ਦਾ ਆਪਾਂ ਨੇ ਸ਼ੂ ਹੱਪ ਕਰ ਲਾਂਗੇ।
ਬਸ ਠੀਕ ਆ ਯਾਰ, ਕੋਈ ਚੱਕਰ ਨਹੀਂ, ਐਂ ਕਰੀਂ ਕੱਲ੍ਹ ਨੂੰ ਛਾਂਗ ਲਾਂਗੇ ਆਪਾਂ।
ਉਹ ਕੱਲ੍ਹ ਕਿਹਨੇ ਵੇਖਿਆ ਯਾਰ, ਹੁਣੇ ਚੱਲ, ਅੱਧੇ ਘੰਟੇ ਦਾ ਕੰਮ।
ਬੈਠ ਫਿਰ, ਆ ਜਾ।
ਉਹ ਕੁਹਾੜੀ ਕੂੜੀ ਹੈਗੀ ਤੇਰੇ ਕੋਲੇ?
ਕੁਹਾੜੀ ਤਾਂ ਪੁੱਛ ਲਾਂ ਕਿਸੇ ਦੀ ਯਾਰ, ਮੇਰੇ ਕੋਲ ਤਾਂ ਹੈ ਨਹੀਂ।
ਉਹ ਪੁੱਛਣੀ ਕਿਹਦੀ ਆ, ਮੇਰੇ ਕੋਲੇ ਪਈ, ਖੜ੍ਹ ਜਾ ਮੈਂ ਲਿਆਉਣਾ।
ਓਏ ਆ ਛਾਂਗ ਦੂਗੀ, ਵੱਢ ਦੂਗੀ ਨਿੰਮ?
ਇਹ ਛੈਣੀ ਵਰਗੀ ਤਿੱਖੀ ਆ, ਲੱਕੜ ਛੱਡ ਤਾਂ ਲੋਹਾ ਪਾੜ ਦਿੰਦੀ ਆ। ਤੂੰ ਵੇਖੀ ਚੱਲ ਮੇਰੇ ਪੈਂਤਰੇ।
ਓਏ ਆਹਾ ਨਿੰਮ ਆ ਧੀਰੇ।
ਓਏ ਇਹਦਾ ਹੁਣ ਛਾਂਗ ਦਿੰਨਾ। ਹੈਗਾ ਕੁਛ?
ਹੈਗਾ।
ਐਂ ਕਰ, ਦੋ ਚਮਚੇ ਤਾਂ ਪੋਸਤ ਦੇ ਲਿਆ, ਪਾਣੀ ਗਲਾਸ ਦਾ ਲਿਆ, ਮਾੜੇ ਕਰੜੇ ਜਿਹੇ ਤਾਂ ਹੋ ਗਏ।
ਲਿਆਉਣਾ ਮੈਂ। ਆ ਲੈ ਧੀਰੇ ਓਏ, ਹਿਸਾਬ ਨਾਲ ਖਾਈਂ, ਥੋੜ੍ਹੀ ਤੇਜ਼ ਆ।
ਓਏ ਅੱਜ ਤਾਈਂ ਕੀਤਾ ਕੀ ਆ ਯਾਰ, ਪੋਸਤ ਹੀ ਖਾਧਾ। ਮੈਂ ਤਾਂ ਸੁੰਘ ਕੇ ਦੱਸ ਦਿੰਨਾ ਮਾਲ ਕਿੰਨਾ ਕੁ ਤੇਜ਼ ਆ। ਠੀਕ ਹੀ ਆ, ਬਾਹਲਾ ਤੇਜ਼ ਨਹੀਂ।
ਚੱਲ ਮੇਰਾ ਵੀਰ ਲੱਗ ਜਾ ਯਾਰ। ਓਏ ਆ ਲੈ ਫੜਾ ਤੇ ਮੈਂ ਪੌੜੀ ਚੱਕ ਲਿਆਵਾਂ।
ਆਹਾ। ਯਾਰ ਫਿਰ ਮੈਨੂੰ ਲਿਆਂਦੇ ਦਾ ਕੀ ਫਾਇਦਾ? ਪੌੜੀ ਲਾ ਕੇ ਤਾਂ ਤੂੰ ਵੀ ਚੜ੍ਹ ਸਕਦਾ ਸੀ, ਪਲੱਸ ਆ ਮਾਲ ਖਾਧਾ ਵਾ, ਤੂੰ ਬਿਨਾਂ ਪੌੜੀ ਤੋਂ ਚੜ੍ਹਨ ਦੇ ਮੈਨੂੰ।
ਉਹ ਧੀਰੇ ਮਾੜਾ ਜਿਹਾ ਵੇਖ ਕੇ ਚੜ੍ਹ ਯਾਰ।
ਓ ਚੁੱਪ ਕਰ ਯਾਰ, ਮੈਨੂੰ ਡਿਸਟਰਬ ਨਾ ਕਰ।
ਉਹ ਠੀਕ ਆ ਤੂੰ?
ਉਹ ਕਾਹਦਾ ਠੀਕ ਆ ਭਾਈ, ਓਏ ਮੈਨੂੰ ਲੱਗਦਾ ਮੇਰੀ ਬਾਂਹ ਟੁੱਟ ਗਈ।
ਬਾਂਹ ਟੁੱਟ ਗਈ ਓਏ?
ਆਏ, ਉਹ ਮੈਨੂੰ ਆਪਣੇ ਪਿੰਡ ਵਾਲੇ ਵੈਦ ਕੋਲੇ ਲੈ ਜਾ, ਬਲਜੀਤੇ ਕੋਲੇ।
ਚੱਲ ਚੱਲ ਚੱਲ।
ਆਏ।
ਬੈਠ ਬੈਠ। ਖੜ੍ਹ ਜਾ ਬਸ 1 ਮਿੰਟ। ਬਾਈ ਕਿਵੇਂ ਆ?
ਠੀਕ ਆ ਬਾਈ।
ਬਾਈ ਯਾਰ ਬੰਦਾ ਸਾਡਾ ਨਾ ਨਿੰਮ ਤੋਂ ਡਿੱਗ ਪਿਆ। ਮੈਂ ਤੁਹਾਡੇ ਪਹਿਲਾਂ ਘਰੇ ਗਿਆ ਸੀ, ਉਹਨੇ ਖੇਤ ਗਿਆ ਵਾ ਟਰਾਲਾ ਭਰਨ। ਇਹਦੀ ਬਾਂਹ ਵੇਖ ਬਾਈ ਯਾਰ।
ਕੀ ਗੱਲ ਹੋ ਗਈ ਬਾਈ?
ਨਿੰਮ ਤੋਂ ਡਿੱਗ ਪਿਆ ਬਾਈ।
ਆਏ।
ਆਏ ਆਏ ਆਏ।
ਤੇ ਬਾਈ ਕਿਰਾਂ ਮੰਗਣਾ ਪਾ ਦਿੰਨੇ ਆ ਇਹਨੂੰ, ਸਵੇਰੇ ਹਸਪਤਾਲ ਲੈ ਜਾਓ, ਇਹਦੇ ਤਾਂ ਪਲੇਟਾਂ ਪੈਣਗੀਆਂ ਬਾਈ।
ਪਲੇਟਾਂ ਪੈਣਗੀਆਂ ਬਾਈ?
ਹਾਂ ਜੀ।
ਟੁੱਟ ਗਈ ਬਾਂਹ?
ਹਾਂਜੀ।
ਖਰਚਾ ਕਿੰਨਾ ਕੁ ਆਜੂ ਬਾਈ?
ਬਾਈ ਆ ਹੀ ਜਾਊ 40-45 ਹਜ਼ਾਰ ਰੁਪਈਆ ਬਾਈ।
40-45 ਹਜ਼ਾਰ।
ਏ।
ਠੀਕ ਆ ਬਾਈ, ਧੰਨਵਾਦ।
ਠੀਕ ਆ ਬਾਈ।
ਓਏ ਐਂ ਕਰ ਓਏ, ਅੜੀਆ ਠੇਕਾ ਆ ਗਿਆ, ਮੇਰੇ ਤਾਂ ਦਰਦ ਹੀ ਬਹੁਤ ਹੋਈ ਜਾਂਦਾ ਹੈ। ਮੇਰੀ ਨਹੀਂ ਰਾਤ ਲੰਘਣੀ ਪੀੜ ਨਾਲ, ਮੈਨੂੰ ਤਾਂ ਬੋਤਲ ਲੈ ਕੇ ਦੇ।
ਲੈ ਦਿੰਨਾ ਭਰਾਵਾ, ਇੱਕ ਬੋਤਲ ਦਿਓ ਜੀ ਸੌਫੀਆ। ਓਏ ਆ ਲੈ ਭਰਾਵਾ।
ਦੂਜੀ ਵਿਸਕੀ ਲੈ ਲੈਂਦਾ।
ਓ ਯਾਰ ਸਾਰ ਲਾਤੀ ਰੇ ਦੇ ਨਾਲ ਯਾਰ, ਅੱਗੇ ਥੋੜੇ ਪੈਸੇ ਲੱਗ ਗਏ। ਆ ਲੈ ਭਰਾਵਾ, ਹੁਣ ਐਂ ਕਰੀ, ਆਰਾਮ ਕਰ ਲਈ ਮੇਰਾ ਬਾਈ, ਚੰਗਾ? ਕੱਲ ਨੂੰ ਚੱਲਾਂਗੇ ਹਸਪਤਾਲ, ਵਿਖਾ ਆਵਾਂਗੇ, ਠੀਕ ਆ?
ਤੂੰ ਟੈਨਸ਼ਨ ਕਾਹਦੀ ਮੰਨਦਾ ਯਾਰ? ਆ ਬਾਂਹ ਮੇਰੀ 10-15 ਦਿਨਾਂ ਹੀ ਠੀਕ ਹੋ ਜਾਣੀ ਆ। ਲੱਕੜਾਂ ਦਾ ਤੇਰੀਆਂ ਮੈਂ ਹੀ ਛਾਂਗੂ।
ਓਏ ਆਹ ਹੱਥ ਬੰਨੇ ਭਰਾਵਾ ਤੇਰੇ ਮੂਹਰੇ, ਇਹਦੇ ਨਾਲ ਤਾਂ ਅਸੀਂ ਬਾਲਣ ਹੀ ਮੁੱਲ ਲਿਆਉਂਦੇ, ਤੂੰ ਤਾਂ ਸਾਨੂੰ 50-60 ਹਜ਼ਾਰ ਚ ਪੈ ਜਾਏਗਾ। ਓਏ ਇੰਨੇ ਪੈਸਿਆਂ ਦਾ ਬਾਲਣ ਤਾਂ ਅਸੀਂ 10 ਸਾਲਾਂ ਚ ਨਹੀਂ ਫੂਕਣਾ ਸੀ, ਜਿੰਨੇ ਤੂੰ ਕੱਲ ਨੂੰ ਹਸਪਤਾਲ ਚ ਲਵਾ ਦੇਗਾ।
ਉਹ ਫੇਰ ਵੀ ਸੋਚ ਲਈ, ਠੰਡੇ ਮਤੇ ਨਾਲ ਛਾਂਗਦੇ ਆ ਏ।
ਉਹ ਰੱਜੇ ਤੇ ਭਰਾਵਾ ਤੇਰੀ ਛਾਂਗਣ ਤੋਂ, ਅਸੀਂ ਤਾਂ ਸਿਲੰਡਰ ਹੀ ਵੱਧ ਭਰਾ ਲਿਆ ਕਰਾਂਗੇ, ਲੱਕੜਾਂ ਦਾ ਮੈਂ ਤਾਂ ਕੰਮ ਹੀ ਨਿਬੇੜ ਦੂੰ।